ਗੋਲੀਆਂ ਤੜਾ ਤੜ ਤੜਾ ਤੜ ਗੋਲੀਆਂ ਚੱਲਣ ਲੱਗ ਗਈਆਂ।
ਇਹ ਸਟੇਜ ਤੱਕ ਆਵਾਜ਼ ਆਈ ਉਹਦੀ ਗੋਲੀਆਂ ਦੀ?
ਸਟੇਜ ਤੇ ਕੀ, ਅਗਲੇ ਪਿੰਡਾਂ ਤੱਕ ਸੁਣਦੀ ਸੀ। ਉਹ ਫਿਰ ਬੰਦੇ ਆਪਣੇ ਭੰਗੜਾ ਭੁੰਗੜਾ ਪਾ ਕੇ ਉਹ ਚਲੇ ਗਏ ਤੇ ਚਿੱਠੀ ਲਿਖ ਕੇ ਵੀ ਗਏ।
ਚਿੱਠੀ ਰੱਖ ਕੇ ਗਏ ਛਾਤੀ ਤੇ?
ਚਿੱਠੀ।
ਉਹ ਉਹਦੇ ਤੇ ਕੀ ਲਿਖਿਆ ਹੋਇਆ ਸੀ?
ਪਰ ਮੈਨੂੰ ਨਹੀਂ ਸੀ ਪਤਾ, ਉਹਨਾਂ ਨੂੰ ਪਤਾ ਸੀ ਵੀ ਚਮਕੀਲਾ ਉੱਥੇ ਮੋਟਰ ਤੇ ਬੈਠਾ, ਵੀ ਰੋਟੀ ਖਾ ਕੇ ਉਹਨੇ ਇੱਥੇ ਆਉਣਾ ਸਟੇਜ ਤੇ, ਸਟੇਜ ਤੇ ਚੜ੍ਹਨਾ ਵੀ ਆ। ਉਹ ਜਿੱਥੇ ਉਹ ਗੱਡੀ ਖੜ੍ਹਨੀ ਆ ਉੱਥੇ ਉਹ ਖੜ੍ਹ ਗਏ ਉਹਨਾਂ ਨੇ।
ਸਟੇਜ ਤੋਂ ਕਿੰਨੀ ਕੁ ਦੂਰੀ ਤੇ ਚਮਕੀਲਾ ਤੇ ਅਮਰਜੋਤ ਨੂੰ ਮਾਰਿਆ ਗਿਆ? ਗੱਡੀ ਦੇ ਵਿੱਚ ਉਸ ਵਕਤ ਕਿੰਨੇ ਜਾਣੇ ਹੈਗੇ ਸੀ ਔਰ ਕਿੰਨੇ ਜਾਣੇ ਦੀ ਮੌਤ ਹੋਈ ਸੀ?
ਬਾਹਾਂ ਗੋਲੀਆਂ ਗਲੇ 'ਚ ਪਾਉਂਦੀ ਸੀ ਕਰ ਯਾਦ ਕੁੜੇ ਜੀ ਦਾ ਗਾਣਾ। ਤੇ ਉਹ ਇੱਕ ਲਾਲ ਸੀ, ਉਹ ਢੋਲਕ ਕੱਢਣ ਲੱਗਿਆ ਸੀ, ਉਹਦੇ ਗੋਲੀ ਪਿੱਛੋਂ ਬੰਦਾ ਮਾਰਨ ਲੱਗਿਆ ਸੀ। ਉਹ ਲਾਲ ਐਂ ਘੁੰਮ ਗਿਆ, ਉਹਦੇ ਇੱਥੋਂ ਸਵਾਟਰ ਵਿੱਚ ਦੀ ਲੰਘ ਕੇ ਬਾਂਹ ਵਿੱਚ ਦੀ ਲੰਘ ਗਈ।
ਚਮਕੀਲੇ ਨੂੰ ਕਹਿੰਦੇ ਗੋਲੀਆਂ ਵੱਜੀਆਂ, ਫਿਰ ਮੁੜ ਕੇ ਉਸ ਤੋਂ ਬਾਅਦ ਅਮਰਜੋਤ ਕੌਰ ਹੋਰਾਂ ਨੂੰ ਗੋਲੀਆਂ ਮਾਰੀਆਂ ਗਈਆਂ।
ਕਲਾਕਾਰ ਜਿਹੜੇ ਹੁੰਦੇ ਆ ਉਹ ਡਿੱਗੀ 'ਚੋਂ ਸਮਾਨ ਕੱਢਦੇ ਹੁੰਦੇ ਆ। ਸਮਾਨ ਜਾਂ ਸਟੇਜ ਤੇ ਲਾਉਣਾ, ਕਲਾਕਾਰ ਬਾਅਦ 'ਚ ਹੀ ਨਿਕਲਦਾ। ਉਹਨੂੰ ਹਾਕ ਵੀ ਮਾਰੀ ਆ, ਗੱਲ ਖੜ੍ਹ ਜਾ। ਉਹ ਨੱਠਣ ਲੱਗਿਆ ਸੀਗਾ, ਉਹ ਕੁਦਰਤੀ ਫੇਰ ਵਾਪਸ ਆ ਗਿਆ, ਜਿਵੇਂ ਮੌਤ ਨੇ ਘੇਰਨਾ ਹੁੰਦਾ।
ਡਰਾਵਨਾ ਮੰਜ਼ਰ ਸੀ ਇਹ ਸਾਰਾ।
ਇਹ ਪਰਚੀ ਕਟਾ ਕੇ ਆਇਆ ਸੀਗਾ ਉੱਥੇ ਹਰਿਮੰਦਰ ਸਾਹਿਬ ਜਾ ਕੇ। ਇਹਨੇ ਬਹੁਤ ਉਹ ਇਕਵੰਜਾ ਸੌ ਦੀ ਮੇਰੇ ਖਿਆਲ ਪਰਚੀ ਕਟਾਈ ਸੀ ਉਸ ਵੇਲੇ। ਉਦੋਂ ਕੀਲਾ ਆ ਜਾਂਦਾ ਸੀਗਾ, ਕਹਿੰਦੇ ਇੱਕ ਗੱਡੀ ਵੀ ਆ ਜਾਂਦੀ ਸੀ।
Pro Punjab Tv ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਪੰਜਾਬੀ ਮਰਹੂਮ ਦੋਗਾਣਾ ਜੋੜੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਹੋਰਾਂ ਨੇ ਵਰਲਡ ਵਾਈਡ ਆਪਣਾ ਨਾਮ ਚਮਕਾਇਆ, ਪਰ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਅਜਿਹਾ ਭਾਣਾ ਵਾਪਰਿਆ ਜਿਸ ਕਰਕੇ ਪੰਜਾਬੀ ਇੰਡਸਟਰੀ ਨੂੰ ਵੱਡਾ ਘਾਟਾ ਪਿਆ। ਇਹ ਜੋੜੀ ਸਦੀਵੀ ਵਿਛੋੜਾ ਦੇ ਗਈ। ਪਰ pro punjab ਦੀ ਟੀਮ ਇਸ ਵਕਤ ਅਮਰ ਸਿੰਘ ਚਮਕੀਲਾ ਦੇ ਦੁੱਗਰੀ ਪਿੰਡ ਵਿਖੇ ਪਹੁੰਚੀ ਹੋਈ ਆ ਔਰ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖੋ, ਇਹ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਹੋਰਾਂ ਦੀ ਸਮਾਧ ਹੈ। ਸਮਾਧ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬਹੁਤ ਨਾਮ ਖੱਟਿਆ ਇਸ ਜੋੜੀ ਨੇ, ਗੀਤਾਂ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਰਹੇ, ਪਰ ਕਿਤੇ ਨਾ ਕਿਤੇ ਇਹਨਾਂ ਦੇ ਉੱਪਰ ਤੋਹਮਤ ਵੀ ਲੱਗਦੀ ਰਹੀ, ਲੱਚਰ ਗੀਤਾਂ ਨੂੰ ਲੈ ਕੇ ਵਿਵਾਦਾਂ ਵਿੱਚ ਵੀ ਘਿਰੇ। ਪਰ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਜਦੋਂ ਇਹਨਾਂ ਦਾ ਦੇਹਾਂਤ ਹੋਇਆ ਤਾਂ ਉਸ ਤੋਂ ਦੂਜੇ ਦਿਨ ਬਾਅਦ ਇਹਨਾਂ ਦਾ ਸੰਸਕਾਰ ਇਸ ਥਾਂ ਤੇ ਕੀਤਾ ਗਿਆ ਸੀ। ਇਹ ਤੁਸੀਂ ਜਿਹੜੀ ਤਸਵੀਰ ਹੈ, ਇਹ ਸਮਾਧ ਦੀਆਂ ਤਸਵੀਰਾਂ ਦੇ ਅੰਦਰ ਇਸ ਜੋੜੀ ਦੀਆਂ, ਚਰਚਿਤ ਜੋੜੀ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ। ਉਹ ਯਾਦਾਂ ਨੇ ਅਮਰਜੋਤ ਤੇ ਚਮਕੀਲਾ ਦੀਆਂ, ਇਹਨਾਂ ਯਾਦਾਂ ਨੂੰ ਇਹਨਾਂ ਤਸਵੀਰਾਂ ਦੇ ਵਿੱਚ ਕੈਦ ਕੀਤਾ ਹੋਇਆ ਹੈ। ਹਾਲਾਂਕਿ ਤੁਹਾਡੀ ਉਸ ਸ਼ਖਸੀਅਤ ਦੇ ਨਾਲ ਵੀ ਅਸੀਂ ਮੁਲਾਕਾਤ ਕਰਾਵਾਂਗੇ ਜਿਹੜੀ ਸ਼ਖਸੀਅਤ ਅਮਰਜੋਤ ਤੇ ਚਮਕੀਲਾ ਦੇ ਸਟੇਜ ਪਹੁੰਚਣ ਤੋਂ ਪਹਿਲਾਂ ਸਾਰੀ ਸਟੇਜ ਸੰਭਾਲਿਆ ਕਰਦੇ ਸੀ। ਹਾਲਾਂਕਿ ਇਸ ਜੋੜੀ ਦੀ ਗੱਲ ਕਰੀਏ ਤਾਂ ਕਿਹਾ ਇਹ ਵੀ ਜਾਂਦਾ ਹੈ ਕਿ ਬਾਲੀਵੁੱਡ ਦੇ ਜਿਹੜੇ ਵੱਡੇ ਵੱਡੇ ਕਲਾਕਾਰ ਨੇ ਅੱਸੀ ਦੇ ਦਹਾਕੇ ਦੇ ਵਿੱਚ, ਉਹਨਾਂ ਦੇ ਪ੍ਰੋਗਰਾਮਾਂ ਤੇ ਇੰਨਾ ਇਕੱਠ ਨਹੀਂ ਹੁੰਦਾ ਸੀ ਜਿੰਨਾ ਇਕੱਠ ਇਹਨਾਂ ਦੇ ਅਖਾੜਿਆਂ ਦੇ ਵਿੱਚ ਹੋ ਜਾਂਦਾ ਸੀ। ਸਾਡੇ ਨਾਲ ਜਿਹੜੀ ਸ਼ਖਸੀਅਤ ਹੈ ਉਹ ਮੌਜੂਦ ਹੋਗੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਐਨ ਐਸ ਮਾਨਕੂ ਹੋਰਾਂ ਦੇ ਨਾਲ। ਇਹਨਾਂ ਨੂੰ ਜੂਨੀਅਰ ਮੇਹਰ ਮਿੱਤਲ ਵੀ ਕਿਹਾ ਜਾਂਦਾ ਹੈ। ਇਹ ਸਟੇਜ ਨੂੰ ਸੰਭਾਲਿਆ ਕਰਦੇ ਸੀ ਜਦੋਂ ਅਮਰਜੋਤ ਤੇ ਚਮਕੀਲਾ ਹੋਰੀ ਸਟੇਜ ਤੇ ਆਪਣਾ ਅਖਾੜਾ ਲਗਾਉਣ ਦੇ ਲਈ ਪਹੁੰਚਦੇ ਹੁੰਦੇ ਸਨ। ਸਰ, ਸਵਾਗਤ ਹੈ pro punjab tv ਤੇ।
ਸਵਾਗਤ ਜੀ, ਸਤਿ ਸ੍ਰੀ ਅਕਾਲ, ਨਮਸਤੇ ਸਾਰਿਆਂ ਨੂੰ।
ਠੀਕ ਠਾਕ ਹੋ ਤੁਸੀਂ?
ਬਿਲਕੁਲ ਠੀਕ।
ਮੈਂ ਚਮਕੀਲਾ ਤੇ ਅਮਰਜੋਤ ਹੋਰਾਂ ਦੀ ਗੱਲ ਕਰ ਰਿਹਾ, ਉਹਨਾਂ ਦੀ ਸਮਾਧ ਤੇ ਵੀ ਤੁਸੀਂ ਬੈਠੇ ਹੋ, ਉਹਨਾਂ ਨੂੰ ਯਾਦ ਕਰ ਰਹੇ ਹੋ ਤੁਸੀਂ। ਅਸੀਂ ਇੱਥੇ ਪਹੁੰਚੇ ਤੇ ਤੁਹਾਡੇ ਨਾਲ ਮੁਲਾਕਾਤ ਹੋਈ। ਤੁਸੀਂ ਉਸ ਉਸ ਸਮੇਂ ਤੁਸੀਂ ਉੱਥੇ ਹੀ ਸੀ ਜਦੋਂ ਇਹ ਘਟਨਾ ਵਾਪਰੀ, ਗੋਲੀਆਂ ਮਾਰੀਆਂ ਗਈਆਂ ਤੇ ਕਤਲ ਕਰ ਦਿੱਤਾ ਗਿਆ ਸ਼ਰੇਆਮ?
ਮੈਂ ਉੱਥੇ ਹੀ ਸੀ ਉਸ ਵਕਤ। ਇੱਥੋਂ ਗਏ ਅਸੀਂ ਇਹ ਬੱਸ ਅੱਡੇ ਤੋਂ ਅੱਠ ਜਣੇ ਗਏ ਹਾਂ।
ਜੀ,
ਅਤੇ ਉਦੋਂ ਇੱਕ ਫਿਲਮ ਆਉਣੀ ਸੀ ਜਿਹਦੇ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਗਾਣਾ ਸੀਗਾ, ਅਤੇ ਉਹ ਫਿਲਮ ਨੇ ਆਉਣਾ ਹੀ ਸੀ ਅਜੇ। ਅਸੀਂ ਫਿਰ ਜਦ ਉੱਥੇ ਪਹੁੰਚੇ ਹਾਂ ਡੇਢ ਕੁ ਵਜੇ, ਉਹ ਬੰਦੇ ਕਹਿੰਦੇ ਜੀ ਤੁਸੀਂ ਮੋਟਰ 'ਤੇ ਜਾਓ, ਉੱਥੇ ਰੋਟੀ ਪਾਣੀ ਖਾਓ, ਉੱਥੇ ਰੋਟੀ ਪਹੁੰਚਦੀ ਆ ਤੁਹਾਡੀ। ਦੋ ਕੁ ਵਜੇ ਪ੍ਰੋਗਰਾਮ ਲੱਗਣਾ ਸੀ। ਅਤੇ ਉੱਥੋਂ ਫਿਰ ਰੋਟੀ ਜਦ ਅਸੀਂ ਖਾ ਲਈ ਹੈ, ਪੇਮੈਂਟ ਵੀ ਲੈ ਲਈ ਹੈ, ਅਤੇ ਉਹ ਗਿੱਲ ਮੇਰੇ ਨਾਲ ਹੁੰਦਾ ਸੀ, ਹਰਜੀਤ ਗਿੱਲ ਜਿਹੜਾ ਮਾਰਿਆ, ਉਹ ਫਿਰ ਪੇਮੈਂਟ ਮੈਂ ਫੜਨ ਲੱਗਿਆ ਸੀ, ਉਹਨੇ ਫਿਰ ਐਂ ਪੇਮੈਂਟ ਮੂਹਰੇ ਫੜ ਲਈ। ਮੈਂ ਕਿਹਾ ਯਾਰ ਚੱਲ ਕੋਈ ਗੱਲ ਨਹੀਂ, ਤੂੰ ਫੜ ਲੈ। ਉਹ ਮੇਰੇ ਦਿਲੋਂ ਕੋਈ ਹੁੰਦਾ ਜਿਵੇਂ ਮੱਖਣੀ 'ਚੋਂ ਵਲ ਕੱਢੀਦਾ ਹੁੰਦਾ। ਉਹ ਮੈਂ ਅਚਾਨਕ ਕਿਸਮਤ ਰੱਖਣ ਵਾਲੀ ਹੁੰਦੀ ਆ, ਮੈਂ ਪੌੜੀਆਂ ਉਤਰਿਆ। ਹੁਣ ਤੁਸੀਂ ਮਹਿਸਮਪੁਰ ਜਾ ਕੇ ਦੇਖਿਓ ਚੁਬਾਰਾ। ਅਤੇ
ਤੁਸੀਂ ਕਿਹੜੇ ਬੱਸ ਸਟੈਂਡ ਤੋਂ ਗਏ ਸੀ? ਲੁਧਿਆਣਾ ਬੱਸ ਸਟੈਂਡ ਤੋਂ ਤੁਸੀਂ ਗਏ ਸੀ ਇਕੱਠੇ ਹੋ ਕੇ ਸਾਰੇ ਗਰੁੱਪ?
ਲੁਧਿਆਣੇ ਬੱਸ ਸਟੈਂਡ ਚਮਕੀਲੇ ਦਾ ਆਫਿਸ ਸੀ, ਅਸੀਂ ਆਫਿਸ ਤੋਂ ਹੀ ਤੁਰਦੇ ਹੁੰਦੇ ਸੀ, ਉੱਥੋਂ ਹੀ ਗਏ ਸੀ। ਫਿਰ ਗੱਲ ਆ ਜਾਓ ਮਹਿਸਮਪੁਰ ਆ ਜਾਓ, ਹੁਣ ਆਪਾਂ ਉੱਥੇ ਪਹੁੰਚ ਗਏ।
ਜੀ।
ਉੱਥੋਂ ਫਿਰ ਉਹ ਮੈਂ ਦੇਖਿਆ ਵੀ ਇਹਨੇ ਪੇਮੈਂਟ ਲੈ ਲਈ ਹੈ, ਅਤੇ ਮੈਂ ਫਿਰ ਹੌਲੀ ਹੌਲੀ ਪੌੜੀਆਂ ਉਤਰਿਆ। ਉੱਤਰ ਕੇ ਐਂ ਡੰਡੀ ਡੰਡੀ, ਅਤੇ ਅੱਠ ਮਾਰਚ ਦਾ ਦਿਨ ਸੀਗਾ ਵੀ ਕਣਕਾਂ ਛੋਟੀਆਂ ਛੋਟੀਆਂ ਸੀ, ਹੁਣ ਤਾਂ ਵੱਡੀਆਂ ਹੋ ਗਈਆਂ। ਅਤੇ ਉਹ ਮੈਂ ਡੰਡੀ ਡੰਡੀ ਗਿਆ, ਉਹ ਡੰਡੀ ਤੁਹਾਨੂੰ ਦਿਖਾਵਾਂਗੇ ਜੇ ਮੈਂ ਗਿਆ ਤੁਹਾਡੇ ਨਾਲ। ਅਤੇ ਉਹ ਫਿਰ ਮੈਂ ਸਟੇਜ 'ਤੇ ਪਬਲਿਕ ਖੜ੍ਹੀ ਸੀ ਸਾਰੀ। ਉਹ ਸਾਡਾ ਕੰਮ ਇਹ ਹੁੰਦਾ ਅਨਾਉਂਸਰ ਦਾ ਵੀ ਪਹਿਲਾਂ ਸਟੇਜ ਦੇਖੀਏ, ਸਾਊਂਡ ਕਿਵੇਂ, ਕਲਾਕਾਰ ਕਹਿੰਦਾ ਵਿਸਲ ਨਾ ਵੱਜੇ, ਸਟੇਜ ਹਿਲਦੀ ਨਾ ਹੋਵੇ। ਉਹ ਫਿਰ ਮੈਂ ਜਾ ਕੇ ਹੈਲੋ ਹੈਲੋ ਕੀਤੀ, ਸਟੇਜ ਦੇਖੀ, ਪਬਲਿਕ ਖੜ੍ਹੀ, ਉਹ ਬੰਦੇ ਪਬਲਿਕ ਦੇ ਵਿੱਚ ਹੀ ਖੜ੍ਹੇ ਸੀ,
ਜਿਹੜੇ ਚਮਕੀਲੇ ਤੇ ਅਮਰਜੋਤ ਨੂੰ ਮਾਰਨ ਦੇ ਲਈ ਆਏ ਹੋਏ ਸਨ, ਉਹ ਉੱਥੇ ਭੀੜ ਦੇ ਵਿੱਚ ਖੜੇ ਹੋਏ ਸੀ, ਜਿਹੜੀ ਆਡੀਅੰਸ ਉੱਥੇ ਹੈਗੀ ਸੀ ਦੇਖਣ ਦੇ ਲਈ ਆਏ ਹੋਏ ਸੀ ਜਿਹੜੇ?
ਉਹ ਪਬਲਿਕ ਦੇ ਵਿੱਚ ਹੀ ਖੜ੍ਹੇ ਸੀ, ਪਰ ਮੈਨੂੰ ਨਹੀਂ ਸੀ ਪਤਾ। ਉਹਨਾਂ ਨੂੰ ਪਤਾ ਸੀ ਵੀ ਚਮਕੀਲਾ ਉੱਥੇ ਮੋਟਰ 'ਤੇ ਬੈਠਾ, ਵੀ ਰੋਟੀ ਖਾ ਕੇ ਉਹਨੇ ਇੱਥੇ ਆਉਣਾ ਸਟੇਜ 'ਤੇ, ਸਟੇਜ 'ਤੇ ਚੜ੍ਹਨਾ ਵੀ ਆ। ਉਹ ਜਿੱਥੇ ਉਹ ਗੱਡੀ ਖੜ੍ਹਨੀ ਆ ਉੱਥੇ ਉਹ ਖੜ੍ਹ ਗਏ। ਉਹਨਾਂ ਨੇ ਪੂਰਾ ਨਕਸ਼ਾ ਬਣਾਇਆ ਸੀਗਾ ਵੀ ਇੱਥੋਂ ਆਪਾਂ ਪੂਰਾ ਕੰਮ ਇੱਥੇ ਕਰ ਲੈਣਾ।
ਅੱਛਾ, ਪਲਾਨ ਪਹਿਲਾਂ ਉਹਨਾਂ ਨੇ ਉੱਥੇ ਦਾ ਬਣਾਇਆ ਸੀ ਕਿ ਜਦੋਂ ਸਟੇਜ ਤੇ ਆਣਗੇ ਉਦੋਂ ਅਸੀਂ ਗੋਲੀਆਂ ਮਾਰ ਦਾਂਗੇ।
ਹਾਂ, ਨਾ ਜਦ ਗੱਡੀ ਖੜੂਗੀ ਸਟੇਜ 'ਤੇ ਤਾਂ ਸਟੇਜ 'ਤੇ ਤਾਂ ਫਿਰ ਸਾਰੇ ਬੰਦੇ ਮਰਦੇ, ਪਬਲਿਕ ਮਰਦੀ ਆ।
ਅੱਛਾ,
ਉਹਨਾਂ ਨੇ ਗੱਡੀ ਦੇ ਵਿੱਚ ਹੀ ਆਪਣਾ ਪਲਾਨ ਬਣਾਇਆ ਸੀ।
ਤੇ ਮੈਂ ਸਟੇਜ 'ਤੇ ਆ ਗਿਆ, ਮੈਂ ਸਟੇਜ 'ਤੇ ਉਹਨਾਂ ਨੂੰ ਹਾਕਾਂ ਮਾਰੀ ਜਾਂਦਾ, ਮੈਂ ਕਿਹਾ ਆ ਜਾਓ ਗਿੱਲ ਯਾਰ, ਕੰਮ ਤਿਆਰ ਹੈ। ਤੇ ਉਹ ਮੈਨੂੰ ਹੱਥ ਮਾਰਦੇ ਆ। ਉਹ ਚਮਕੀਲਾ ਕਹਿੰਦਾ ਯਾਰ ਮਣਕੂ ਆਪਣੇ ਨਾਲ ਹੀ ਚਲਿਆ ਜਾਂਦਾ, ਐਵੇਂ ਤੁਰੀ ਜਾਂਦਾ, ਆਪਾਂ ਪੈਸੇ ਵੀ ਲੈ ਲਏ, ਸਾਰਾ ਕੁਛ ਹੋ ਗਿਆ। ਤੇ ਉਹ ਤਾਂ ਫਿਰ ਕਿਸਮਤ ਦੀਆਂ ਗੱਲਾਂ। ਉਹ ਮੈਨੂੰ ਹੱਥ ਮਾਰਦੇ ਆ, ਕਹਿੰਦੇ ਆਉਂਦੇ ਆ ਸਰ ਦੋ ਮਿੰਟ। ਮੇਰੇ ਸਾਹਮਣੇ ਫਿਰ ਗੱਡੀ ਆਈ ਆ, ਗੱਡੀ ਆ ਕੇ ਐਂ ਖੜ੍ਹ ਗਈ ਆ। ਜਾਂ ਗੱਡੀ ਖੜ੍ਹੀ ਆ, ਮੈਂ ਕਿਹਾ ਤਾੜੀਆਂ ਲਾਓ, ਚਮਕੀਲਾ ਅਮ- ਅਮਰ ਸਿੰਘ ਚਮਕੀਲਾ ਐਂਡ ਪਾਰਟੀ ਆ। ਜਿਵੇਂ ਸਾਡਾ ਕੰਮ ਹੁੰਦਾ ਬੋਲਣ ਦਾ, ਭੂਮਿਕਾ ਬੰਨੀ ਦੀ ਆ ਪਹਿਲਾਂ।
ਅਨਾਉਂਸ ਕਰਦੇ ਸੀ ਤੁਸੀਂ ਸਾਰਾ ਪਹਿਲਾਂ ਸਟੇਜ ਨੂੰ ਸੰਭਾਲਣ ਦੇ ਵਕਤ?
ਹਾਂ ਹਾਂ, ਉਹ ਮੂਹਰੇ ਪਬਲਿਕ, ਨਿਆਣੇ ਬੈਠੇ, ਦੁਨੀਆ ਬੈਠੀ, ਬੜਾ ਕਰ ਪੁਲਿਸ ਦਾ ਇੰਤਜ਼ਾਮ ਨਹੀਂ ਸੀ ਕੋਈ। ਉਹ ਮੁੰਡੇ ਦਾ ਮੰਗਣਾ ਸੀ, ਕੈਨੇਡਾ ਤੋਂ ਆਇਆ ਸੀ ਇੱਕ ਜ- ਜੀਤਾ ਜੀਤਾ ਮੇਰਾ ਭਰਾ, ਜਿਹਦੀਆਂ ਛੇ ਸੱਤ ਅੱਠ ਮੋਟਰਾਂ ਨੇ ਉੱਥੇ ਸਾਂਭੀਆਂ ਹੋਈਆਂ ਮੈਸਮਪੁਰ, ਤੇ ਬਹੁਤ ਆਪਣਾ ਭਰਾ ਮਿੱਤਰ ਹੈ। ਤੇ ਉਹ ਉਹ ਵੀ ਮੂਹਰੇ ਬੈਠਾ ਸੀ ਕੁਰਸੀ ਡਾਹ ਕੇ ਜਦ ਮੈਂ ਅਨਾਉਂਸ ਕਰ ਰਿਹਾ ਸੀ।
ਜਿੱਥੇ ਅਖਾੜਾ ਲੱਗਿਆ ਹੋਇਆ ਸੀ ਸਾਰਾ।
ਹਾਂ, ਉਹ ਪਬਲਿਕ ਦੇ ਵਿੱਚ ਮੂਹਰੇ ਬੈਠਾ ਸੀ ਕਿ ਉਹਨਾਂ ਦਾ ਰਿਸ਼ਤੇਦਾਰ ਆ ਕੈਨੇਡਾ ਵਾਲਿਆਂ ਦਾ। ਤੇ ਉਹ ਉਹਨੇ ਮੈਨੂੰ ਦੇਖਿਆ, ਜਦ ਮੈਨੂੰ ਦੱਸਿਆ, ਕਹਿੰਦਾ ਮਨਕੂ ਮੈਂ ਤੈਨੂੰ ਦੇਖ ਰਿਹਾ ਸੀ, ਜਦ ਮੈਂ ਕਿਹਾ ਤਾੜੀਆਂ ਲਾਓ, ਜਾਂ ਤਾੜੀਆਂ ਕਿਹਾ, ਜਦੀ ਗੋਲੀਆਂ ਤੜਾ ਤੜ ਤੜਾ ਤੜ ਗੋਲੀਆਂ ਚੱਲਣ ਲੱਗ ਗਈਆਂ।
ਇਹ ਸਟੇਜ ਤੱਕ ਆਵਾਜ਼ ਆਈ ਉਹਦੀ ਗੋਲੀਆਂ ਦੀ?
ਸਟੇਜ 'ਤੇ ਕੀ ਅਗਲੇ ਪਿੰਡਾਂ ਤੱਕ ਸੁਣਦੀ ਸੀ। ਸਟੇਜ ਤਾਂ ਇੰਨੀ ਕੁ ਫਰਕ ਆ, ਜਿਵੇਂ ਆਹ ਦਸ ਕਿਲੋ ਹੋਵੇ ਲੰਘਾ ਹੋਣ ਮਾੜੀਆਂ, ਦੂਜੇ ਪਿੰਡਾਂ ਤੱਕ ਆਵਾਜ਼ ਸੁਣਦੀ ਸੀ।
ਸਟੇਜ ਤੋਂ ਕਿੰਨੀ ਕੁ ਦੂਰੀ ਤੇ ਚਮਕੀਲਾ ਤੇ ਅਮਰਜੋਤ ਨੂੰ ਮਾਰਿਆ ਗਿਆ?
ਉਹ ਸੀ ਜਿਵੇਂ ਹੁਣ ਜਿਵੇਂ ਤੁਸੀਂ ਉਹ ਗੇਟ ਤੋਂ ਤੁਰ ਕੇ ਆਏ ਹੋ, ਇੰਨਾ ਕੁ ਫਰਕ ਸੀਗਾ ਸਟੇਜ ਦਾ ਤੇ ਗੱਡੀ ਦਾ। ਉਹ ਤਾਂ ਮੈਂ ਗਿੱਲ ਨੂੰ ਦੇਖ ਲਿਆ ਮਰਦੇ ਨੂੰ, ਜਦ ਗਿੱਲ ਨੂੰ ਦੂਹਰਾ ਹੋ ਗਿਆ, ਗਿੱਲ ਦੇ ਐਂ ਗੋਲੀਆਂ ਵੱਜੀਆਂ ਇੱਥੇ। ਫਿਰ ਮੈਂ ਛਾਲ ਮਾਰੀ ਸਟੇਜ ਤੋਂ ਥੱਲੇ। ਫਿਰ ਮੈਂ ਕਿਹਾ ਲੈ ਵੀ ਅੱਜ ਕੰਮ ਹੋ ਗਿਆ। ਫਿਰ ਮੈਂ ਵਿੱਚ ਪਬਲਿਕ ਦੇ ਮੈਂ ਵੀ ਫਸ ਗਿਆ ਵਿੱਚ, ਉਹਦੇ ਜਵਾਕਾਂ 'ਚ ਫਸ ਗਿਆ, ਕੁਰਸੀਆਂ ਲੱਗੀਆਂ ਸੀ। ਫਿਰ ਮੈਂ ਕਿਹਾ ਵੀ ਲੋਟ ਪਾਉਣੀ ਲਾਈ ਮੈਂ ਅੰਦਰ ਜਿੱਥੇ ਪਬਲਿਕ ਸੀਗੀ, ਬੁੜੀਆਂ ਨੇ ਮੈਨੂੰ ਲੁਕੋ ਲਿਆ ਰਜਾਈਆਂ ਜਿਹੀਆਂ ਦੇ ਕੇ। ਫਿਰ ਮੈਂ ਕਿਹਾ ਵੀ ਚਲੋ ਇੱਥੇ ਪਾਣੀ ਪੂਣੀ ਪੀਤਾ, ਤੇ ਉਹ ਫਿਰ ਬੰਦੇ ਆਪਣੇ ਭੰਗੜਾ ਭੁੰਗੜਾ ਪਾ ਕੇ ਉਹ ਚਲੇ ਗਏ। ਉਹ ਚਿ ਹਾਂ, ਜਿਹਨਾਂ ਗੋਲੀਆਂ ਭੰਗੜਾ ਪਾਇਆ ਤੇ ਚਿੱਠੀ ਲਿਖ ਕੇ ਵੀ ਗਏ ਉਹਦੀ ਛਾਤੀ ਤੇ।
ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੂੰ? ਅੱਛਾ, ਉਹਨਾਂ ਨੇ ਮੁੜ ਕੇ ਭੰਗੜਾ ਪਾਇਆ। ਅੱਛਾ, ਉਹ ਚਿੱਠੀ ਰੱਖ ਕੇ ਗਏ ਛਾਤੀ ਤੇ?
ਚਿੱਠੀ
ਉਹ ਉਹਦੇ ਤੇ ਕੀ ਲਿਖਿਆ ਹੋਇਆ ਸੀ?
ਉਹਦੇ ਲਿਖਿਆ ਸੀ ਵੀ ਅਸੀਂ ਆਪਣਾ ਕੰਮ ਕਰ ਚੱਲੇ ਹਾਂ, ਇਹਨੂੰ ਸਮਝਾਇਆ, ਸਮਝਿਆ ਨਹੀਂ। ਥੱਲੇ ਫੋਰਸ ਫਰਸ ਇੱਦਾਂ ਕੋਈ ਨਾਂ ਪਤਾ ਨਹੀਂ, ਮੈਂ ਬਾਹਲਾ ਪੜ੍ਹਿਆ ਨਹੀਂ, ਕਿਉਂਕਿ ਉਸ ਵਾਰ ਦਿਮਾਗ ਹੀ ਇਹੋ ਜਿਹਾ ਹੁੰਦਾ ਬੰਦੇ ਦਾ ਵੀ ਲਾਸ਼ਾਂ ਪਈਆਂ ਹੋਣ ਤੇ ਬੰਦਾ ਉਹ ਭਮੱਤ ਰਿਹਾ ਹੁੰਦਾ। ਤੇ ਆਹ ਮੈਂ ਸੀਨ ਤੁਹਾਡੇ ਸਾਹਮਣੇ ਦੇਖਿਆ, ਤੇ ਬਾਕੀ ਹੋਰ ਪੁੱਛਣਾ ਦੇ ਲਓ।
ਗੱਡੀ ਦੇ ਵਿੱਚ ਉਸ ਵਕਤ ਕਿੰਨੇ ਜਾਣੇ ਹੈਗੇ ਸੀ ਔਰ ਕਿੰਨੇ ਜਾਣੇ ਦੀ ਮੌਤ ਹੋਈ ਸੀ?
ਗੱਡੀ 'ਚ ਅੱਠ ਸੀਗੇ, ਅੱਠਾਂ 'ਚੋਂ ਚਾਰ ਦੀ ਮੌਤ ਹੋਈ ਆ, ਅਤੇ ਇੱਕ ਦੇਬੂ ਸੀ, ਇੱਕ ਉਹ ਨਵਾਂ ਨਵਾਂ ਲੱਗਿਆ ਸੀ, ਉਹਨੂੰ ਬੜਾ ਚਾਅ ਸੀ, ਚਮਕੀਲਾ ਭਾਜੀ ਮੈਂ ਤੁਹਾਡੇ ਨਾਲ ਜਾਣਾ, ਅਤੇ ਨਵਾਂ ਨਵਾਂ ਲੱਗਿਆ ਸੀਗਾ।
ਹੂੰ ਹੂੰ
ਇੱਕ ਸੀਗਾ ਆਪਣਾ ਬਾ ਨਹੀਂ ਬਾਜੇ ਵਾਲਾ ਜਿਹੜਾ ਸੀ ਗਿੱਲ, ਉਹ ਮੇਰਾ ਬਹੁਤ ਫਰੈਂਡ ਸੀ, ਅਸੀਂ ਇਕੱਠੇ ਹੀ ਬਹਿੰਦੇ ਹੁੰਦੇ ਸੀ।
ਲਾਲ ਚੰਦ। ਹੂੰ ਹੂੰ
ਬਾਹਾਂ ਗੋਰੀਆਂ ਗਲੇ 'ਚ ਪਾਉਂਦੀ ਸੀ ਕਰ ਯਾਦ ਕੁੜੇ ਜਿਹਦਾ ਗਾਣਾ। ਅਤੇ ਉਹ ਇੱਕ ਲਾਲ ਸੀ, ਉਹ ਢੋਲਕ ਕੱਢਣ ਲੱਗਿਆ ਸੀ, ਉਹਦੇ ਗੋਲੀ ਪਿੱਛੋਂ ਬੰਦਾ ਮਾਰਨ ਲੱਗਿਆ ਸੀ।
ਹੂੰ
ਉਹ ਲਾਲ ਐਂ ਘੁੰਮ ਗਿਆ, ਉਹਦੇ ਇੱਥੋਂ ਸਵਾਟਰ ਵਿੱਚ ਦੀ ਲੰਘ ਕੇ ਬਾਂਹ ਵਿੱਚ ਦੀ ਲੰਘ ਗਈ। ਉਹਨੇ ਦੇਖ ਲਿਆ, ਉਹਨੇ ਢੋਲਕ ਚੱਕੀ, ਆਪਣੀ ਕਣਕਾਂ ਵਿੱਚ ਨੂੰ ਭੱਜ ਲਿਆ, ਢੋਲਕ ਵੀ ਉੱਥੇ ਸਿੱਟ ਗਿਆ। ਉਹਨੇ ਫਿਰ ਫਿਲੌਰ ਜਾ ਕੇ ਦੱਸਿਆ ਵੀ ਉੱਥੇ ਚਮਕੀਲਾ ਮਾਰਤਾ।
ਪਹਿਲਾਂ ਚਮਕੀਲੇ ਨੂੰ ਕਹਿੰਦੇ ਗੋਲੀਆਂ ਵੱਜੀਆਂ, ਫਿਰ ਮੁੜ ਕੇ ਉਸ ਤੋਂ ਬਾਅਦ ਅਮਰਜੋਤ ਕੌਰ ਹੋਰਾਂ ਨੂੰ ਗੋਲੀਆਂ ਮਾਰੀਆਂ ਗਈਆਂ।
ਪਹਿਲਾਂ ਜਦ ਕਲਾਕਾਰ ਜਿਹੜੇ ਹੁੰਦੇ ਆ ਉਹ ਡਿੱਗੀ 'ਚੋਂ ਸਮਾਨ ਕੱਢਦੇ ਹੁੰਦੇ ਆ, ਸਮਾਨ ਜਦ ਸਟੇਜ 'ਤੇ ਲਾਉਣਾ, ਕਲਾਕਾਰ ਬਾਅਦ 'ਚ ਹੀ ਨਿਕਲਦਾ। ਇਹ ਪਹਿਲਾਂ ਲਾਲ ਹੋਣੇ ਨਿਕਲਿਆ ਸੀ, ਇੱਕ ਲਾਲ ਦਾ ਭਰਾ ਸੀਗਾ ਛੋਟਾ ਨਿਹੱਲਾ, ਅਤੇ ਦੇਬੂ ਹੋਣੇ ਸਾਰੇ ਪੇਟੀ ਪੁੱਟੀ ਚੱਕ ਕੇ ਉਹਨੂੰ ਹਾਕ ਵੀ ਮਾਰੀ ਆ, ਗੱਲ ਖੜ੍ਹ ਜਾ।
ਹੂੰ
ਉਹ ਨੱਠਣ ਲੱਗਿਆ ਸੀਗਾ, ਉਹ ਕੁਦਰਤੀ ਫੇਰ ਵਾਪਸ ਆ ਗਿਆ, ਜਿਵੇਂ ਮੌਤ ਨੇ ਘੇਰਨਾ ਹੁੰਦਾ। ਉਹ ਜਦ ਹੀ ਉਹਨੂੰ ਚੱਕਤਾ ਉੱਥੋਂ। ਅਤੇ ਮੈਂ ਤਾਂ ਫਿਰ ਅੰਦਰ ਲੁੱਕ ਗਿਆ ਸੀਗਾ, ਅਤੇ ਫਿਰ ਅੰਦਰ ਰੌਲਾ ਪੈ ਗਿਆ, ਬੁੜੀਆਂ ਨਿਆਣਿਆਂ ਨੂੰ ਛੱਡ ਕੇ ਭੱਜ ਗਈਆਂ, ਚੱਪਲਾਂ ਹਲਵਾਈਆਂ ਦੇ ਤੇਲ ਡੁੱਲ੍ਹ ਗਏ, ਬਹੁਤ ਭੈੜਾ ਹਾਲ ਹੋ ਗਿਆ।
ਹੂੰ
ਸਾਢੇ ਪੰਜ ਵਜੇ ਦੀਆਂ ਖਬਰਾਂ 'ਚ ਆਇਆ ਫਿਰ।
ਡਰਾਵਨਾ ਮੰਜ਼ਰ ਸੀ ਇਹ ਸਾਰਾ।
ਉਦੋਂ ਤਾਂ ਡਰਾਉਣਾ ਸੀਗਾ, ਜਿਵੇਂ ਤਿੰਨ ਬੰਦਿਆਂ 'ਚ ਸਾਲਟਾਂ ਚੱਲਦੀਆਂ ਹੋਣ, ਜਿਹੜਾ ਖੜ੍ਹੇ ਨਾ ਕੋਈ।
ਹੂੰ
ਫਿਰ ਇੱਕ ਘੰਟੇ ਬਾਅਦ ਪੁਲਿਸ ਆਈ ਆ।
ਇੱਕ ਘੰਟੇ ਬਾਅਦ ਪੁਲਿਸ ਆਈ।
ਹਾਂ, ਇੱਕ ਪੁਲਿਸ ਘੰਟੇ ਬਾਅਦ 'ਚ ਹੀ ਆਉਂਦੀ ਹੁੰਦੀ ਆ, ਮੌਕੇ 'ਤੇ ਨਹੀਂ ਆਉਂਦੀ ਹੁੰਦੀ।
ਜੀ। ਕਿੰਨੇ ਬੰਦੇ ਮਾਰਨ ਆਏ ਸੀ, ਆਈਡੀਆ ਹੋਵੇ ਕੁਝ?
ਬੰਦੇ ਤਿੰਨ ਜਾਣੇ ਸੀ,
ਤਿੰਨ ਜਣੇ ਮੋਟਰਸਾਈਕਲ, ਦੋ ਮੋਟਰਸਾਈਕਲਾਂ ਤੇ ਆਏ?
ਇੱਕ 'ਤੇ,
ਇੱਕ ਤੇ ਮੋਟਰਸਾਈਕਲ ਤੇ ਆਏ, ਤਿੰਨ ਜਣੇ ਮਾਰਨ।
ਹਾਂ, ਇੱਕ ਤੇ ਮੋਟਰਸਾਈਕਲ ਸੀ ਜਾਂ ਸਕੂਟਰ ਸੀ।
ਹੂੰ
ਅਤੇ ਹੁਣ ਦੁਨੀਆ ਝੂਠ ਵੀ ਬੋਲਦੀ, ਬਹੁਤ ਬੋਲਦੀ ਇੰਟਰਵਿਊ 'ਚ ਵੀ ਦੋ ਟਰਾਲੀਆਂ ਸੀ, ਫਲਾਨਾ ਸੀਗਾ, ਇੰਨੇ ਬੰਦੇ ਸੀ, ਸਟੇਜ 'ਤੇ ਮੈਂ ਵੀ ਸੀ, ਫਲਾਨਾ ਸੀ। ਮੈਂ ਕਿਹਾ ਵੀ ਮੈਨੂੰ ਦੱਸੋ ਤੁਸੀਂ ਕਿੱਥੇ ਸੀਗੇ? ਹੁਣ ਸਟੇਜ 'ਤੇ ਤਾਂ ਮੈਂ ਹੀ ਸੀਗਾ, ਇੱਕੋ ਹੀ ਇਕੱਲਾ ਸੀਗਾ ਮਣਕੂ।
ਹੂੰ
ਹੁਣ ਮੈਨੂੰ ਤਾਂ ਦੁਨੀਆ ਸਾਰੀ ਜਾਂਦੀ, ਮੈਂ ਅਠਾਰਾਂ ਸਾਲ ਕੈਨੇਡਾ ਲਾ ਕੇ ਆਇਆ, ਹੁਣੇ ਮੈਨੂੰ ਚਾਰ ਪੰਜ ਸਾਲ ਹੋਏ ਆਏ ਨੂੰ।
ਹੂੰ
ਸਾਰੀ ਦੁਨੀਆ ਘੁੰਮੀ ਹੈ। ਸੁਰਿੰਦਰ ਛਿੰਦਾ ਜੀ ਨਾਲ ਪਹਿਲਾਂ ਮੈਂ ਰਿਹਾ ਕਾਫੀ ਚਿਰ, ਉਹ ਵੀ ਹੁਣ ਦੁਨੀਆ ਤੋਂ ਚਲੇ ਗਏ।
ਹੂੰ ਚਲੇ ਗਏ।
ਅਤੇ ਬਾਕੀ ਫਿਰ ਮੈਂ ਹੋਰ ਕੰਟਰੀਆਂ ਬਹੁਤ ਘੁੰਮੀਆਂ। ਚਲੋ ਆਪਦੇ ਬਾਰੇ ਤਾਂ ਕੀ ਦੱਸਣਾ, ਆਪਾਂ ਗੱਲ ਕਰ ਰਹੇ ਹਾਂ ਚਮਕੀਲੇ ਦੀ।
ਤੁਸੀਂ ਅ, ਅਮਰ ਸਿੰਘ ਚਮਕੀਲਾ ਇਸ ਜੋੜੀ ਨਾਲ, ਜਿਹੜੀ ਦੁਗਾਣਾ ਜੋੜੀ ਹੈ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਹੋਰਾਂ ਦੇ ਨਾਲ, ਤੁਸੀਂ ਕਿੰਨਾ ਸਮਾਂ ਰਹੇ ਹੋ? ਕਿੰਨੇ ਸਮੇਂ ਤੋਂ ਤੁਸੀਂ ਸਟੇਜ ਸੰਭਾਲਣ ਦਾ ਕੰਮ ਕਰ ਰਹੇ ਸੀ ਇਹਨਾਂ ਦੇ ਨਾਲ?
ਦੇਖੋ ਜੀ, ਸਾਡਾ ਯਾਰ ਦੋਸਤਾਂ ਬਹੁਤ ਚਿਰ ਦਾ, ਜਦ ਗਾਣੇ ਲਿਖਦਾ ਸੀ ਅਤੇ ਛਿੰਦਾ ਜੀ ਕੋਲ ਆਉਂਦਾ ਸੀ, ਗਰੀਬੀ ਸੀ, ਉਦੋਂ ਸਾਡਾ ਯਾਰ ਦੋਸਤ ਸੀ।
ਹੂੰ ਹੂੰ
ਅਤੇ ਫਿਰ ਜਦ ਇਹ ਗਾਉਣ ਲੱਗ ਗਿਆ, ਫਿਰ ਹੌਲੀ ਹੌਲੀ ਮੈਂ ਤਾਂ ਪਹਿਲਾਂ ਕੇਦੀਪ ਨਾਲ ਜਗਮੋਹਨ ਕੌਰ ਨਾਲ ਜਾਂਦਾ ਸੀ, ਕਿਉਂ ਜੀ ਨਵਾਂ ਨਵਾਂ ਸੀਗਾ ਇਹ, ਅਤੇ ਸ ਸਟੇਜ ਸੈਕਟਰੀ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਫਿਰ ਢੱਕਣ ਲੱਗ ਗਿਆ। ਅਤੇ ਫਿਰ ਇਹ ਕੈਨੇਡਾ ਚਲਾ ਗਿਆ ਉੱਨੀ ਸੌ ਸਤਾਸੀ 'ਚ, ਉਹ ਫਿਰ ਢੱਕਣ ਹਟ ਗਿਆ ਸੀ, ਫਿਰ ਅਠਾਸੀ 'ਚ ਮੈਂ ਲੱਗ ਗਿਆ।
ਟੱਕਣ ਦੀ ਕਿਸਮਤ ਚੰਗੀ, ਉਹ ਹਟ ਗਿਆ ਅਤੇ ਮੈਂ ਲੱਗ ਗਿਆ, ਮੇਰੀ ਕਿਸਮਤ ਚੰਗੀ, ਮੈਂ ਬਚ ਗਿਆ।
ਜੀ। ਤੁਸੀਂ
ਅੱਜ ਤੁਹਾਡੇ ਸਾਹਮਣੇ ਬੈਠਾ ਨਹੀਂ, ਵਨ ਪੀਸ ਕਹਿੰਦੇ ਹੁੰਦੇ ਆ।
ਤਾਂ ਤੁਹਾਨੂੰ ਵੀ ਫਿਰ ਮੁੜ ਕੇ ਇਹ ਡਰ ਸਤਾਉਂਦਾ ਰਿਹਾ? ਮੈਂ ਵੀ ਟੀਮ ਦਾ ਹਿੱਸਾ ਰਿਹਾ ਆ ਚਮਕੀਲੇ ਦੀ।
ਉਹਨੇ ਡਰ ਡੁਰ ਤਾਂ ਕਾਹਦਾ ਹੁੰਦਾ, ਉਹ ਤਾਂ ਜਿੱਦਣ ਮਰਨਾ, ਚਮਕੀਲਾ ਕਹਿੰਦਾ ਹੁੰਦਾ ਜਿਹੜੀ ਲਿਖੀ ਆ ਉਹ ਮੇਰੇ ਲੱਗਣੀ ਆ, ਅਤੇ ਡਰ।
ਇਹ ਇਹ ਕਹਿੰਦੇ ਹੁੰਦੇ ਸੀ?
ਆਹੋ, ਉਹਨੇ ਕਿਹਾ ਕਿ ਸਟੇਜ 'ਤੇ ਕਈ ਵਾਰੀ ਕਹਿੰਦਾ ਹੁੰਦਾ ਸੀ, ਕਹਿੰਦਾ ਜਿਹੜੀ ਲਿਖੀ ਆ ਇੱਥੇ ਇੱਕ ਦਫਾ ਲੰਘੇ ਜਾਂਦੇ ਸੀ, ਲੈ ਤੁਹਾਨੂੰ ਗੱਲ ਸੁਣਾਉਣਾ, ਗੱਡੀ ਇੱਥੋਂ ਦੀ ਲੰਘੀ ਜਾਂਦੀ ਸੀ ਅਤੇ ਉਹ ਮੈਨੂੰ ਕਹਿੰਦਾ ਯਾਰ, ਕਹਿੰਦਾ ਮਣਕੂ, ਕਹਿੰਦਾ ਸਾਡਾ ਵੀ ਸੰਸਕਾਰ ਪਤਾ ਨਹੀਂ ਇੱਥੇ ਹੋਣਾ, ਸਾਡੇ ਦਾਦੇ ਪੜਦਾਦਿਆਂ ਦਾ ਇੱਥੇ ਹੋਇਆ।
ਹੂੰ। ਅੱਛਾ।
ਹਾਂ, ਮੈਂ ਕਿਹਾ ਯਾਰ ਛੱਡ ਪਰੇ, ਇੱਥੇ ਅਜਿਹੀਆਂ ਇਹੋ ਜਿਹੀਆਂ ਗੱਲਾਂ ਕਾਹਨੂੰ ਕਰਦਾ।
ਹੂੰ।
ਅਤੇ ਐਂ ਹਾਸਾ ਖੇਡਾ ਸਾਡਾ ਬਹੁਤ ਹੋਣਾ। ਉਹ ਮੈਂ ਕਿਹਾ ਹੱਸਿਆ ਨਾ ਕਰੋ, ਹੱਸਣਾ ਮਾੜਾ ਹੁੰਦਾ ਬੜਾ। ਗੱਡੀ ਦੇ ਪਟਾਕੇ ਪੈਣ ਲੱਗ ਗਏ, ਨਵੇਂ ਟਾਇਰ ਹੁੰਦੇ ਸੀ, ਉਹ ਉਹ ਵੀ ਮਾੜੇ ਦਿਨ ਦੀਆਂ ਨਿਸ਼ਾਨੀਆਂ ਹੁੰਦੀਆਂ।
ਹੂੰ। ਇਹ ਜਦੋਂ ਧਮਕੀ ਆਉਂਦੀ ਰਹੀ ਲਗਾਤਾਰ, ਚਿੱਠੀਆਂ ਦੇ ਰੂਪ ਦੇ ਵਿੱਚ ਵੀ ਆਉਂਦੀ ਰਹੀ ਹੈ, ਤਾਂ ਕਹਿੰਦੇ ਮਾਫੀ ਵੀ ਮੰਗੀ ਜਾ ਕੇ ਉੱਥੇ ਬਾਬਾ ਮਨੋਚਾਲ ਹੋਰਾਂ ਕੋਲ ਜਾ ਕੇ ਮਾਫੀ ਮੰਗੀ। ਫਿਰ ਇਹ ਵੀ ਬੜੀ ਚਰਚਾ ਛਿੜਦੀ ਕਿ ਚਮਕੀਲੇ ਹੋਰਾਂ ਨੇ ਇਹ ਕਹਿ ਦਿੱਤਾ ਸੀ ਕਿ ਮੈਂ ਪੈਸੇ ਦੇ ਦਿੱਤੇ ਨੇ ਖਾੜਕੂਆਂ ਨੂੰ।
ਨਹੀਂ, ਪੈਸੇ ਤਾਂ ਚਲੋ ਚਿੱਠੀਆਂ ਤਾਂ ਸਾਨੂੰ ਕਈ ਆਉਂਦੀਆਂ ਸੀਗੀਆਂ, ਸਟੇਜ 'ਤੇ ਹੀ ਦੇ ਦਿੰਦੇ ਸੀ, ਅੱਜ ਤੋਂ ਬਚ ਕੇ ਨਹੀਂ ਜਾ ਸਕਦੇ।
ਹੂੰ।
ਕਈ ਗਿੱਦੜ ਚਿੱਠੀਆਂ ਆਉਂਦੀਆਂ ਸੀ ਅਤੇ ਫਿਰ ਉਹ ਕਹਿੰਦੇ ਚੋਰ ਆ ਗਿਆ, ਚੋਰ ਆ ਗਿਆ, ਇੱਕ ਦਿਨ ਸੱਚੀ ਮੁੱਚੀ ਆ ਜਾਂਦਾ।
ਹੂੰ। ਹੂੰ।
ਅਤੇ ਇਹ ਪਰਚੀ ਕਟਾ ਕੇ ਆਇਆ ਸੀਗਾ ਉੱਥੇ ਹਰਿਮੰਦਰ ਸਾਹਿਬ ਜਾ ਕੇ, ਇਹਨੇ ਬਹੁਤ ਉਹ ਇਕਵੰਜਾ ਸੌ ਦੀ ਮੇਰੇ ਖਿਆਲ ਪਰਚੀ ਕਟਾਈ ਸੀ ਉਸ ਵੇਲੇ।
ਜੀ। ਹੂੰ।
ਉਦੋਂ ਕੀਲਾ ਆ ਜਾਂਦਾ ਸੀਗਾ, ਕਹਿੰਦੇ ਇੱਕ ਗੱਡੀ ਵੀ ਆ ਜਾਂਦੀ ਸੀ।
ਇਕਵੰਜਾ ਸੌ ਰੁਪਏ 'ਚ।
ਹਾਂ, ਅਤੇ ਉਦੋਂ ਪੇਮੈਂਟ ਵੀ ਤਿੰਨ ਚਾਰ ਹਜ਼ਾਰ ਤਾਂ ਪੇਮੈਂਟ ਹੁੰਦੀ ਸੀ। ਉਦੋਂ ਫਿਰ ਮਾਫੀ ਮੰਗ ਕੇ ਆਇਆ ਸੀ।
ਮੁੜ ਕੇ ਛੱਡਤੇ ਸੀ ਇਹਨਾਂ ਨੇ ਇਹ ਗੀਤ ਗਾਉਣੇ ਗਰਮ ਤੱਤੇ?
ਉਹ ਗੀਤ ਪਤਾ ਕੀ ਹੈ, ਮੈਂ ਦੱਸਾਂ, ਜਿਹੜੇ ਕੰਪਨੀ ਵਾਲੇ ਹੁੰਦੇ ਆ ਉਹ ਨਹੀਂ ਦੇਖਦੇ ਹੁੰਦੇ, ਉਹਨਾਂ ਨੇ ਆਪਣਾ ਪੈਸਾ ਦੇਖਣਾ।
ਹੂੰ।
ਇਹ ਮਾਫੀ ਵੀ ਮੰਗਿਆ, ਉੱਥੇ ਗੀਤ ਆ ਗਿਆ ਸ਼ਰਬਤ ਵਾਂਗੂ ਘੁੱਟ ਭਰ ਲਾਂ, ਐਲ ਪੀ ਸੀ।
ਹੂੰ। ਹੂੰ।
ਉਹ ਜਦ ਰਿਕਾਰਡ ਆਇਆ ਉੱਥੇ ਦਫ਼ਤਰ ਦੇ ਵਿੱਚੋਂ ਰਿਕਾਰਡ ਹੋਇਆ ਸੀ, ਉਹ ਪਾਰਸਲ ਹੋ ਕੇ ਆਉਂਦਾ ਹੁੰਦਾ, ਉਹ ਸੀਗਾ ਟੁੱਟਿਆ ਹੋਇਆ।
ਹੂੰ। ਹੂੰ।
ਉਹ ਮੈਂ ਜਦ ਹੀ ਸਮਝ ਗਿਆ, ਮੈਂ ਕਿਹਾ ਲੈ ਵੀ ਜਿਹੜਾ ਰਿਕਾਰਡ ਟੁੱਟਿਆ ਬਦਸ਼ਗਨੀ ਹੈ।
ਹੂੰ।
ਉੱਥੇ ਤਾਂ ਸਾਨੂੰ ਦੁਕਾਨ 'ਤੇ ਹੀ ਕਹਿ ਦਿੰਦਾ ਸੀ, ਇੱਕ ਚਾਹ ਵਾਲਾ ਆਉਂਦਾ ਸੀ ਪਰਸ਼ੋਤਮ, ਮਣਕੂ ਆ ਜਾਓਗੇ ਬਚ ਕੇ ਅੱਜ?
ਅੱਛਾ।
ਉਹ ਪਤਾ ਤਾਂ ਸੀ ਉਹਨਾਂ ਨੂੰ। ਉਹ ਮੈਂ ਕਿਹਾ ਤੂੰ ਅਸੀਂ ਭੈੜੀ ਖਬਰ ਕੇ ਸੁਣਾਉਣਾ, ਅਤੇ ਜੋ ਹੋਣਾ ਹੋਣਾ ਦੇਖੀ ਜਾਊ ਯਾਰ। ਅਤੇ
ਚਿੱਠੀਆਂ ਦਾ ਜਵਾਬ ਫਿਰ ਕਿਵੇਂ ਦਿੰਦੇ ਸੀ? ਜਵਾਬ ਦਿੱਤਾ ਉਹਨਾਂ ਨੇ ਕਦੇ ਚਿੱਠੀ ਦਾ ਕਦੇ?
ਨਾ ਨਾ, ਚਿੱਠੀ ਦਾ ਜਵਾਬ ਕਿਹੜਾ ਦਿੰਦਾ ਯਾਰ, ਇੰਨਾ ਤਾਂ ਟਾਈਮ ਹੀ ਨਹੀਂ ਸੀ ਹੁੰਦਾ।
ਕੀ ਫਿਰ ਕਹਿੰਦੇ ਕੀ ਹੁੰਦੇ ਸੀ ਚਮਕੀਲਾ ਚਿੱਠੀਆਂ ਬਾਰੇ? ਕੀ ਕਹਿੰਦੇ ਧਮਕੀਆਂ ਜਦੋਂ ਮਿਲਦੀਆਂ ਸੀ, ਕੀ ਕਹਿੰਦੇ ਸੀ ਉਹ? ਜਿਵੇਂ ਤੁਸੀਂ ਕਹਿ ਰਹੇ ਆਉਣੀ ਆ ਹੀ ਜਾਣੀ ਹੈ ਜਿਵੇਂ।
ਉਹ ਚਿੱਠੀਆਂ ਤੋਂ ਹੁਣ ਗਿੱਲ ਪੜ੍ਹ ਲੈਂਦਾ ਸੀ ਕਈ ਵਾਰੀ, ਕਈ ਵਾਰੀ ਉਹਨੂੰ ਦੱਸਦੇ ਨਹੀਂ ਸੀ।
ਹੂੰ। ਹੂੰ।
ਗਿੱਲ ਕਹਿੰਦਾ ਇਹਨੂੰ ਜੇ ਦੱਸਤਾ ਗਾਉਂਦੇ ਗਾਉਂਦੇ ਨੂੰ, ਫਿਰ ਇੱਕ ਤਾਂ ਊਂ ਬੰ ਕਲਾਕਾਰ ਦਾ ਦਿਲ ਵੀ ਛੋਟਾ ਜਿਹਾ ਹੁੰਦਾ, ਅਤੇ ਉਹ ਕਹਿੰਦਾ ਫਿਰ ਐਵੇਂ ਰਹਿਣ ਦੇ, ਗਾਣਾ ਗੁਣਾ ਭੁੱਲ ਜਾਊਗਾ, ਅਤੇ ਮੈਂ ਦੇਖ ਲਈ ਕੋਈ ਐਵੇਂ ਹੀ ਆ, ਕਹਿੰਦਾ ਛੱਤਾਂ ਟੁੱਟ ਜਾਂਦੀਆਂ ਸੀ ਬੜੀਆਂ ਬੜੀਆਂ, ਇੰਨਾ ਇਕੱਠ ਹੁੰਦਾ ਸੀ।
ਹੂੰ।
ਅਤੇ ਚਿੱਠੀਆਂ ਚੁੱਠੀਆਂ ਦਾ ਇੱਦਾਂ ਸੀ, ਮੈਂ ਤੁਹਾਨੂੰ ਦੱਸਿਆ ਚੋਰ ਆ ਗਿਆ, ਚੋਰ ਆ ਗਿਆ, ਇੱਕਦਮ ਉਹ ਗੱਲ ਹੁੰਦੀ ਆ।
ਇਨਸਾਨ ਕਿਵੇਂ ਦਾ ਸੀ ਚਮਕੀਲਾ ਤੇ ਖਾਸ ਤੌਰ ਤੇ ਅਮਰਜੋਤ ਕੌਰ ਹੋਰੀ?
ਇਨਸਾਨ ਤਾਂ ਦੇਖੋ ਅਮਰਜੋਤ ਨਾਲ ਤਾਂ ਮੇਰਾ ਇੰਨਾ ਨਹੀਂ, ਇਹ ਤਾਂ ਸਾਡਾ ਸ਼ੁਰੂ ਤੋਂ ਰਿਹਾ ਇਕੱਠਾ ਹੀ ਵਾਹ ਪਿਆ। ਗਰੀਬੀ ਬਹੁਤ ਦੇਖੀ ਆ। ਇਹ ਕਹਿੰਦਾ ਹੁੰਦਾ ਸੀ ਯਾਰ ਅਮੀਰ ਅਸੀਂ ਕਦ ਬਣਾਂਗੇ ਕਿਸਮਤ ਨਾਲ। ਕੋਈ ਟਕੂਆ ਟਕੂਆ ਜਾਂ ਗੀਤ ਆਇਆ ਇਹਦਾ, ਬਸ ਉਹਨੇ ਧੁੰਮਾਂ ਪਾਤੀਆਂ।
ਹੂੰ ਹੂੰ
ਉਹ ਕਹਿੰਦੇ ਹੁੰਦੇ ਫੱਟੇ ਚੱਕ ਤੇ।
ਜੀ।
ਸੁਰਿੰਦਰ ਸੋਨੀਆ ਨਾਲ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਸੀ। ਤੇ ਛਿੰਦਾ ਜੀ ਨਾਲ ਗਾਉਂਦੇ, ਛਿੰਦਾ ਜੀ ਬਾਹਰ ਗਏ ਸੀ ਕੈਨੇਡਾ, ਮਗਰੋਂ ਇਹਦਾ ਟੁੱਲ ਲੱਗ ਗਿਆ।
ਮਗਰੋਂ ਇਹਨਾਂ ਨੇ। ਹਾਂਜੀ।
ਅਤੇ ਇੱਦਾਂ ਵੀ ਉੱਥੋਂ ਇਹਦੀ ਉਹ ਗੀਤ ਨੇ ਚੜ੍ਹਾਈ ਹੋ ਗਈ।
ਹੂੰ
ਪਟੋਲਾ ਫਿਲਮ ਸੀ, ਉਹਦੇ 'ਚ ਇੱਕ ਗਾਣਾ ਸੀਗਾ ਉਹ
ਹੂੰ
ਕੀ ਕਹਿੰਦੇ ਹੁੰਦੇ ਆ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ।
ਹੂੰ
ਆਹ ਹੁਣ ਜਿਹੜੀ ਫਿਲਮ ਆ ਰਹੀ ਹੈ ਚਮਕੀਲੇ ਦੇ ਨਾਂ 'ਤੇ, ਜੋੜੀ ਵੀ ਆਈ ਆ, ਇਹ ਦਲਜੀਤ ਨੇ ਆਪਦੇ ਮੂੰਹੋਂ ਕਿਹਾ ਵੀ ਜਦ ਮੈਨੂੰ ਇਮਤਿਆਜ਼ ਅਲੀ ਨੇ ਉਹਨਾਂ ਨੇ ਮੈਨੂੰ ਸਟੋਰੀ ਦੱਸੀ ਆ, ਇਹ ਡਿਫਰੈਂਟ ਹੈ ਉਹਦੇ ਨਾਲੋਂ।
ਹੂੰ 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 ਹੂੰ
ਅਤੇ ਵੀ ਵੀ ਕਹਿੰਦਾ ਵੀ ਇਹ ਮੈਂ ਜ਼ਰੂਰ ਬਣਾਊਂਗਾ, ਉਹਨੇ ਸਾਈਨ ਕਰ ਲਏ। ਉਹ ਵੀ ਕਹਿੰਦਾ ਵੀ ਇਹ ਫਿਲਮ ਦੇਖਣ ਵਾਲੀ ਹੈ, ਹਿੰਦੀ 'ਚ ਆਊਗੀ ਅਤੇ ਗਾਣੇ ਪੰਜਾਬੀ 'ਚ।
ਪੰਜਾਬੀ ਚ ਹੋਣ।
ਪੰਜਾਬੀ ਹਿੰਦੀ 'ਚ ਗਾਣੇ ਗਾ ਹੀ ਨਹੀਂ ਸਕਦੇ, ਕਿਉਂ ਉਹਦੇ ਗਾਣੇ ਹੀ ਇਹੋ ਜਿਹੇ ਟੇਢੇ ਵਿੰਗੇ ਨੇ।
ਹੂੰ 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 ਹੂੰ
ਉਹ ਤਾਂ ਪੰਜਾਬੀ 'ਚ ਕਲਾਕਾਰਾਂ ਨੂੰ ਗਾਉਣੇ ਔਖੇ ਆ। ਮੈਂ ਮੈਂ ਕਹਿੰਦਾ ਉਹਦੇ ਉਹਦੇ ਗਾਣੇ ਇਹੋ ਜਿਹੇ ਗਾ ਕੇ ਦਿਖਾਉਣ ਜਾਂ ਤੂੰ ਵੀ ਵਜਾ ਕੇ ਦੇਖਣ, ਇਹੋ ਜਿਹੇ ਗਾਣੇ ਉਹਦੇ ਪੁੱਠੇ ਸਿੱਧੇ।
ਹੂੰ
ਉਹ ਹਿੰਦੀ 'ਚ ਤਾਂ ਕਿਹੜਾ ਗਾ ਲੂਗਾ।
ਹੂੰ
ਐਸਾ ਉਹਨੇ ਭੰਬਲ ਭੂਸੇ 'ਚ ਪਾਇਆ ਸੀ।
ਹੂੰ
ਅਤੇ ਬਾਕੀ ਇਹ ਹੈ ਬਈ ਰੱਬ ਦੇ ਹੱਥ ਹੈ। ਹੋਰ ਦੱਸੋ ਜੀ।
ਕਹਿੰਦੇ ਕਲਾਕਾਰ ਬਿਠਾਤੇ ਸੀ ਚਮਕੀਲੇ ਨੇ।
ਉਹ ਇਹ ਤਾਂ ਹੁਣ ਜਿਹਦੀ ਚੜ੍ਹਾਈ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਫਿਲਮ ਦੋਸਤੀ ਆਈ ਸੀ ਬੰਬੇ।
ਹੂੰ ਹੂੰ
ਉਹ ਦੋ ਭਰਾ ਸੀ, ਇੱਕ ਲੰਗੜਾ ਸੀ, ਇੱਕ ਅੰਨ੍ਹਾ ਸੀ। ਉਹਨੇ ਹਿੰਦੀ ਫਿਲਮਾਂ ਦੇ ਕਲਾਕਾਰ ਬਿਠਾਤੇ ਸੀ। ਉਹ ਡਾਇਰੈਕਟਰ ਪ੍ਰੋਡਿਊਸਰਾਂ ਨੇ ਲਾਈਨਾਂ ਲੱਗ ਗਈਆਂ ਸੀ, ਉਹ ਬੰਦੇ ਚੁਕਾਤੇ ਗਏ।
ਹੂੰ
ਜਿਹਦੀ ਚੜ੍ਹਾਈ ਉਹਦੇ ਦੁਸ਼ਮਣ ਬਥੇਰੇ ਆ, ਉਹ ਵੀ ਨਹੀਂ ਲੱਭੇ ਮਗਰੋਂ। ਇਹ ਪਤਾ ਨਹੀਂ ਲੱਗਦਾ ਹੁੰਦਾ, ਵਿੱਚੋਂ ਵਿੱਚ ਹੀ ਹੁੰਦਾ ਸਾਰਾ ਕੰਮ।
ਮੌਤ ਦਾ ਕਾਰਨ ਕੀ ਸਮਝਦੇ ਹੋ? ਗਰਮ ਤੱਤੇ ਗੀਤ ਗਾਉਣਾ ਭਾਰੀ ਪੈ ਗਿਆ ਇਸ ਜੋੜੀ ਤੇ?
ਉਹ ਨਹੀਂ ਨਹੀਂ, ਗਰਮ ਗੁਰ ਤਾਂ ਨਹੀਂ, ਗਰਮ ਉਦੋਂ ਹਾਂ ਵਿੱਚ ਥੋੜ੍ਹੇ ਜਿਹੇ ਸੀਗੇ ਉਹਦੇ ਗਰਮ, ਮੈਂ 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 ਨਹੀਂ ਕਹਿੰਦਾ। ਅਤੇ ਹੋਰ ਕਲਾਕਾਰਾਂ ਨੇ ਵੀ ਗਾਏ ਨੇ। ਉਦੋਂ ਉਦੋਂ ਮਾਹੌਲ ਹੀ ਇਹੋ ਜਿਹਾ ਸੀ। ਜਿਹੜੇ ਨੇ ਬੁੱਕ ਕਰਦੇ ਸੀ, ਇੱਕ ਛੜੇ ਅਮਲੀ, ਟਰੱਕ ਡਰਾਈਵਰ, ਪੇਂਡੂ ਤਬਕਾ, ਹੈਂ ਜੀ, ਉਹ ਇਹਦੇ ਫੈਨ ਹੁੰਦੇ ਸੀ ਬਾਹਲੇ।
ਅੱਛਾ।
ਹੁਣ ਹਾਈ ਜੈਂਟਰੀ ਦਾ ਵਾਲਾ ਜਾਂਦਾ ਹੀ ਨਹੀਂ ਸੀ। ਜਿਵੇਂ ਚੰਡੀਗੜ੍ਹ ਹੋਇਆ ਜਾਂ ਕੈਨੇਡਾ ਅਮਰੀਕਾ ਤੋਂ ਆ ਕੇ ਬੰਦੇ, ਉਹ ਕਰਦੇ ਹੁੰਦੇ ਸੀ। ਅਤੇ ਇੱਕ ਦਫਾ ਅਸੀਂ ਫੌਜੀਆਂ ਦਾ ਪ੍ਰੋਗਰਾਮ ਕਰਨ ਚਲੇ ਗਏ, ਲੇਟ ਹੋ ਗਏ। ਅਤੇ ਉਹ ਕਹਿੰਦੇ, ਇਹ ਕਹਿੰਦਾ ਜੀ ਸਾਡਾ ਟਾਈਮ ਪੂਰਾ ਹੋ ਗਿਆ।
ਹੂੰ
ਉਹ ਕਹਿੰਦਾ ਯਾਰ ਤੂੰ ਇੰਨਾ ਲੇਟ ਵੀ ਆਇਆ ਸੀ, ਤੈਨੂੰ ਕੁਛ ਕਿਹਾ?
ਅੱਛਾ।
ਕਹਿੰਦਾ ਵੀ ਐਂ ਕਰੋ, ਇਹਦਾ ਕੋਰਟ ਮਾਰਸ਼ਲ ਕਰੋ।
ਹੂੰ
ਅਤੇ ਉਹ ਗਿੱਲ ਨੂੰ ਕਹਿੰਦਾ ਯਾਰ ਕੋਰਟ ਮਾਰਸ਼ਲ ਕੀ ਹੁੰਦਾ?
ਅੱਛਾ।
ਉਹ ਕਹਿੰਦਾ ਕੋਰਟ ਮਾਰਸ਼ਲ ਤੇਰੀ ਸਜ਼ਾ ਸਜ਼ਾ ਹੁੰਦੀ ਆ, ਇਹ ਤੈਨੂੰ ਸਜ਼ਾ ਦੇਣਗੇ। ਅਤੇ ਉਹ ਕਹਿੰਦੇ ਚੱਲ ਫਿਰ ਤੇਰਾ ਤੈਨੂੰ ਕੋਰਟ ਮਾਰਸ਼ਲ ਨਹੀਂ ਕਰਦੇ, ਤੂੰ ਅੱਧਾ ਘੰਟਾ ਹੋਰ ਲਾ। ਉਹ ਕਹਿੰਦਾ ਜੀ ਮੈਂ ਘੰਟਾ ਲਾ ਦੂੰਗਾ।
ਕੋਰਟ ਮਾਰਸ਼ਲ ਰਹਿਣ ਦੋ, ਇਹ ਇਹ ਤਾਂ ਲਾਜ਼ਮ ਮੈਂ ਪਹਿਲੀ ਵਾਰ ਸੁਣਿਆ।
ਇਹ ਕਿੱਥੇ ਲਾਇਆ ਸੀ ਅਖਾੜਾ?
ਇਹ ਪਤਾ ਨਹੀਂ, ਉਹ ਭੁੱਲ ਜਾਈਦਾ। ਕਈ ਕਈ ਟਾਈਮ ਫੌਜੀਆਂ ਦਾ ਪ੍ਰੋਗਰਾਮ ਸੀ। ਉਹ ਫਿਰ ਕਰਨਲ ਸਾਹਿਬ ਨੇ ਚੰਗੀ ਸੇਵਾ ਕੀਤੀ, ਜਿਵੇਂ ਰਮ ਰੁਮ ਟਰੇ 'ਚ ਪਾ ਕੇ ਦਿੰਦੇ, ਫੌਜੀਆਂ ਦਾ ਅਸੂਲ ਹੁੰਦਾ। ਕਈ ਵਾਰੀ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ, ਕਲਾਕਾਰ ਝੂਠ ਵੀ ਬੋਲ ਪੈਂਦਾ ਕਿ ਐਗਰੀਮੈਂਟ 'ਤੇ ਲਿਖਿਆ ਕੁਛ ਹੁੰਦਾ ਅਤੇ ਕਰਦੇ ਕੁਛ ਹੁੰਦੇ ਆ। ਫਿਰ ਉਹ ਫੌਜੀ ਮੈਨ ਦੇ ਬੰਦੇ ਸੀਗੇ। ਅਤੇ ਹੋਰ ਅੱਜ ਤੁਸੀਂ ਆਏ ਹੋ, ਬੜੀ ਖੁਸ਼ੀ ਦੀ ਗੱਲ ਹੈ ਦੁੱਗਰੀ ਪਿੰਡ 'ਚ।
ਜੀ, ਤੇ ਜਦੋਂ ਜਦੋਂ ਮੌਤ ਹੋਈ ਹੈ, ਉਸ ਤੋਂ ਬਾਅਦ ਫਿਰ ਪਿੰਡ ਵਾਸੀ ਲੈ ਕੇ ਗਏ ਬੋਡੀਜ਼ ਨੂੰ?
ਅਤੇ ਨਾ, ਉੱਥੋਂ ਤਾਂ ਫਿਰ ਪੁਲਿਸ ਲੈ ਗਈ ਆ, ਪੋਸਟਮਾਰਟਮ ਹੋਇਆ, ਉੱਥੇ ਕਲਾਕਾਰ ਸਾਰੇ ਪਹੁੰਚ ਗਏ। ਉੱਥੋਂ ਫਿਰ ਇਹਦਾ ਬਾਪੂ ਵੀ ਆਇਆ, ਮੈਂ ਬਾਪੂ ਨੂੰ ਇਹਨਾਂ ਤੋਂ ਜ਼ਮੀਨ ਤੋਂ ਲਿਆ ਗੱਡੀ 'ਚ ਬਿਠਾ ਕੇ। ਉਹ ਸਾਈਨ ਕਰਨੇ ਹੁੰਦੇ ਉੱਥੇ ਪੋਸਟਮਾਰਟਮ ਪਿਓ ਦੇ ਹੁੰਦੇ ਆ ਸਾਈਨ। ਉੱਥੋਂ ਫਿਰ ਗੱਡੀ 'ਚ ਅਸੀਂ ਆਪ ਲੈ ਕੇ ਆਏ। ਫਿਰ ਜਮਾਲਪੁਰ ਜਿੱਥੇ ਤੁਸੀਂ ਉਹ ਜੈਮਨ ਕੋਲੋਂ ਆਏ ਆ, ਉਹ ਘਰ ਉਹ ਘਰ ਉਹਦਾ ਸੀ।
ਅੰਦਾਜ਼ਾ ਹੈਗਾ ਕਿੰਨੀਆਂ ਕੁ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ?
ਗੋਲੀਆਂ ਤਾਂ ਹੁਣ ਗਿਣ ਨਹੀਂ ਹੋਇਆ, ਮੈਂ ਤਾਂ ਖੋਖੇ ਚੱਕੇ ਨੇ, ਉਹ ਜਿਹੜੇ ਹੁੰਦੇ ਨਿਕਲਦੇ ਹੁੰਦੇ ਪਿੱਛੇ ਪਿੱਤਲ ਜਿਹੇ ਦੇ, ਉਹ ਚੁਗੇ ਮਾੜੇ ਮੋਟੇ। ਹੁਣ ਆਉਣਗੇ ਤੇ ਦੇਖੋ ਤੈਨੂੰ ਵੀ ਇੱਕ ਇੱਕ ਬਟਨ ਦੱਬੇ ਤੇ ਕਿੰਨੀਆਂ ਨਿਕਲਦੀਆਂ। ਅਣਗਿਣਤ ਗੋਲੀਆਂ ਸੀਗੀਆਂ ਅਤੇ ਗੋਲੀਆਂ ਦਾ ਕੋਈ ਹਿਸਾਬ ਤਾਂ ਨਹੀਂ ਹੁੰਦਾ। ਇਹ ਤਾਂ ਇਹ ਤਾਂ ਉਦੋਂ ਜਿਹੜਾ ਭੱਜ ਗਿਆ ਭੱਜ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਕਈ ਇੱਕ ਖੂਹ 'ਚ ਦੱਸਿਆ ਮੈਂ ਇੰਟਰਵਿਊ ਸੁਣਿਆ, ਇੱਕ ਖੂਹ ਜਿਹਾ ਸੀਗਾ, ਉਹਦੇ 'ਚ ਡਿੱਗ ਪਏ ਬੰਦੇ, ਹੁਣ ਨਿਕਲੇ ਨਹੀਂ, ਪਰ ਕੋਈ ਸਵੇਰ ਨੂੰ ਨਿਕਲਿਆ, ਪਤਾ ਨਹੀਂ ਰਾਤ ਨੂੰ ਨਿਕਲਿਆ, ਕਈ ਉਹਦੇ 'ਚ ਡਿੱਗ ਪਏ। ਸੁੱਕਾ ਖੂਹ ਸੀ ਉਹ।
ਉਹ, ਅ, ਜਿੱਥੇ ਘਟਨਾ ਵਾਪਰੀ ਉਹਦੇ ਲਾਗੇ?
ਆ ਮੈਂ ਮੈਸਮਪੁਰ ਮੈਸਮਪੁਰ ਤੁਸੀਂ ਜਾਇਓ, ਗਏ ਨਹੀਂ, ਉਹ ਜਗ੍ਹਾ ਦੇਖਣ ਵਾਲੀ ਆ। ਮੇਰਾ ਭਰਾ ਜੀਤਾ, ਉਹਨੂੰ ਮਿਲ ਲਿਓ, ਤੁਹਾਨੂੰ ਸਾਰਾ ਕੁਝ ਦੱਸ ਦੂਗਾ। ਹੋਰ ਸੇਵਾ ਜੀ, thank you, ਮਿਹਰਬਾਨੀ, thank Thank you ਜੀ।
ਜੀ ਜੀ, thank you, thank you, ਧੰਨਵਾਦ ਜੀ ਤੁਹਾਡਾ। ਸੋ ਇਹ ਸੀ ਸਾਡੇ ਨਾਲ ਐਨ ਐਸ ਮਾਣਕੂ, ਜੋ ਕਾਫੀ ਲੰਬੇ ਸਮੇਂ ਤੋਂ ਅ, ਜਿਹੜਾ ਆ ਜੋ ਮਸ਼ਹੂਰ ਜੋੜੀ ਹੈ, ਮਰਹੂਮ ਜੋੜੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਹੋਰਾਂ ਦੇ ਨਾਲ ਇਹਨਾਂ ਨੇ ਉਹਨਾਂ ਦੀ ਸਟੇਜ ਸੰਭਾਲੀ ਹੈ। ਜਦੋਂ ਇਸ ਦੁਗਾਣਾ ਜੋੜੀ ਨੇ ਅਖਾੜਾ ਲਾਉਣ ਆਉਣਾ ਹੁੰਦਾ ਸੀ ਤਾਂ ਇਹਨਾਂ ਵੱਲੋਂ ਜਿਹੜਾ ਉੱਥੇ ਸਟੇਜ ਸੰਭਾਲਣ ਦਾ ਕੰਮ ਕਰਦੇ ਸੀ। ਤਾਂ ਬਹੁਤ ਨਜ਼ਦੀਕ ਤੋਂ ਇਸ ਜੋੜੀ ਦੀਆਂ ਗੱਲਾਂ ਜਿਹੜੀਆਂ ਨੇ ਇਹਨਾਂ ਨੂੰ ਪਤਾ ਹੈ। ਔਰ ਇਸ ਦੇ ਨਾਲ ਵੱਡੀ ਗੱਲ, ਜਦੋਂ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਇਹ ਦੁਖਦਾਈ ਘਟਨਾ ਵਾਪਰਦੀ ਹੈ ਤਾਂ ਉਹ ਅੱਖੀਂ ਡਿੱਠਾ ਜਿਹੜਾ ਹਾਲ ਹੈ ਉਹ ਵੀ ਇਹਨਾਂ ਨੇ ਆਪਣੀ ਅੱਖੀਂ ਦੇਖਿਆ ਤੇ ਜਿਹੜੀ ਵਾਰਤਾਲਾਪ ਹੈ ਸਾਡੇ ਨਾਲ ਜਿਹੜੀ ਹੋਈ ਹੈ, ਉਸ ਸਾਰੀ ਜਾਣਕਾਰੀ ਨੂੰ ਸਾਡੇ ਨਾਲ ਸਾਂਝਾ ਵੀ ਕੀਤਾ। ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚ ਗਈ ਹੋਵੇਗੀ। ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ। ਦੇਖਦੇ ਰਹੋ pro punjab tv.